ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਯਾਰ ਲੋਕਾਂ ਦਾ ਐਡਾ ਗਲਤ ਚੱਲੀ ਜਾਂਦਾ ਯਾਰ ਸਟ्रेस ਜਾਂ ਯਾਰ ਵਿਚਾਰਿਆਂ ਦਾ ਇੱਕ ਇੱਕ ਕਮਰਾ ਸਾਰਾ ਕੁਝ ਹੀ ਰੁੜ ਗਿਆ ਯਾਰ ਕਿੱਥੇ ਸੌਣ ਗਿਓਂ ਵੀ ਰਿਹਾ ਜਾਂਦਾ ਵੀ ਰਹੀ ਨਹੀਂ ਰਿਹਾ ਜਾਂਦਾ ਯਾਰ ਬੜਾ ਹੋਰ ਤਰ੍ਹਾਂ ਫੀਲ ਹੁੰਦਾ ਲੋਡ ਆ ਯਾਰ ਨਾਲ ਖੜੋ ਮੈਂ ਉਥੇ ਮੱਛਰਾਂ ਨਾਲ ਬਿਮਾਰ ਹੋ ਜਾਣੇ ਯਾਰ ਲੋਕੀ ਕੀ ਸਾਡਾ ਝੋਟਾ ਸੀ ਐ ਮਾਂ ਸਾਡੀ ਇੰਡਸਟਰੀ ਦਾ ਹੀਰਾ ਹੈ 100% ਅ ਨਿੱਕੇ ਜੀਮੇਦਾਰਾਂ ਦੇ ਤੁਸੀਂ ਵੇਖਿਓ ਮਹੀਨੇ ਤੱਕ ਕਰਜੇ ਮਾਫ ਹੋਣਗੇ। ਮਾਨ ਸਾਹਿਬ ਇੱਕ ਵਾਰੀ ਬਿਮਾਰ ਹੋਇਆ ਮੈਂ ਕਿਹਾ ਠੀਕ ਹੋਣਾ ਠੀਕ ਆ ਮੈਂ ਮੇਰੀ ਅਜੇ ਤੱਕ ਕਦੇ ਮਾਨ ਸਾਹਿਬ ਨਾਲ ਗੱਲ ਨਹੀਂ ਹੋਈ ਠੀਕ ਆ ਮੇਨਾਂ ਤਾਂ ਇੱਕ ਵਾਰੀ 2016 ਚ ਮਾਨ ਸਾਹਿਬ ਦਾ ਫੋਨ ਆਇਆ ਏ ਮੈਨੂੰ ਠੀਕ ਆ ਬਾਕੀ ਉਹਨਾਂ ਉਹਨਾਂ ਦੀ ਮੈਨੂੰ ਇੱਕ ਚੀਜ਼ ਵਧੀਆ ਲੱਗਦੀ ਆ ਵੀ ਉਹ ਫਟਾਫਟ ਕੰਮ ਬਸ ਦੀ ਦਿਮਾਗ ਚ ਗੱਲ ਆਈ ਫਟਾਫਟ ਕਰ ਦਿੰਦੇ ਆ 10 ਦਾ ਟਰੈਕਟਰ ਆਪਾਂ ਸੰਤਾਂ ਨੂੰ ਦਈਏ ਜਿਹਨੂੰ ਵੀ ਲੋੜ ਆ ਬਹੁਤ ਸੰਤਾਂ ਤੋਂ ਜੇ ਗੱਲ ਬਜ਼ੁਰਗਾਂ ਨੂੰ ਮਿਲਿਆ ਯਾਰ ਜੱਫੀ ਪਾਉਣੇ ਆ ਮੈਂ ਦੱਸ ਨਹੀਂ ਸਕਦਾ ਬਹੁਤ ਜ਼ਿਆਦਾ ਲੋੜ ਆ ਜਿਹੜੇ ਘਰੇ ਲੋੜ ਆ ਆਪਾਂ ਮਾਇਆ ਉੱਥੇ ਪਹੁੰਚਦੀ ਕਰੀਏ ਵੀ ਉਹਨਾਂ ਦੇ ਅਗਲੇ ਕੰਮ ਨਾ ਰੁਕਣ ਕਿ ਆਪਾਂ ਫਾਈਨੈਂਸ਼ੀਅਲੀ ਹੈਲਪ ਕਰ ਦਈਏ ਚਲੋ ਅਗਲੇ ਦਾ ਸਮਾਨ ਡੁੱਬ ਗਿਆ ਅਗਲੇ ਇੱਥੇ ਵਧੀਆ ਹੋਟਲ ਲੈ ਕੇ ਰਹਿ ਤੇ ਸਕਣ ਪੰਜਾਬ ਇੱਕ ਵਾਰ ਫਿਰ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਪਰ ਪੰਜਾਬ ਚੜਦੀ ਕਲਾ ਚ ਹੈ ਕਿਉਂਕਿ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਖੜੇ ਨੇ ਜਿਹੜੇ ਸਟੇਜਾਂ ਦੇ ਉੱਤੇ ਨੇ ਜਿੱਥੇ ਲੋਕ ਕਿਤਨੇ ਕਿਤੇ ਨਾ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਖੁਦ ਗਰਾਊਂਡ ਦੇ ਉੱਤੇ ਵਿਚਰੇ ਨੇ ਤੇ ਕੱਲ ਮਨਕੀਰ ਤੌਲਕ ਤੇ ਉਹਨਾਂ ਦੀ ਟੀਮ ਜਿਹੜੀ ਹੈ ਗਰਾਊਂਡ ਦੇ ਉੱਤੇ ਵਿਚਰੀ ਹੈ ਕੈਸ਼ ਵੰਡਿਆ ਗਿਆ ਹੈ ਟਰੈਕਟਰ ਵੰਡੇ ਗਏ ਆ ਤਾਂ ਕਿ ਉਹਨਾਂ ਲੋਕਾਂ ਨੂੰ ਹੌਸਲਾ ਮਿਲ ਸਕੇ ਸਾਡੇ ਨਾਲ ਮਨਕੀਰ ਤੌਲਕ ਮੌਜੂਦ ਨੇ ਭਾਈ ਜੀ ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿਉਂਕਿ ਬਹੁਤ ਸਾਰੇ ਸਵਾਲ ਤੁਹਾਨੂੰ ਰਿਪੀਟ ਹੋਏ ਹੋਣਗੇ ਪਹਿਲਾਂ ਮੇਰਾ ਸਵਾਲ ਭਾਈ ਲੋੜ ਆ ਲੋਕਾਂ ਨੂੰ ਯਾਰ ਬਹੁਤ ਜਿਆਦੀ ਲੋੜ ਆ ਬੇਇਸਾਬੀ ਲੋੜ ਆ ਠੀਕ ਆ ਉਹਨਾਂ ਨੂੰ ਜੱਫੀ ਪਾਉਨੇ ਆ ਠੀਕ ਆ ਕੱਲ ਬਜ਼ੁਰਗਾਂ ਨੂੰ ਮਿਲਿਆ ਯਾਰ ਜੱਫੀ ਪਾਉਨੇ ਆ ਮੈਂ ਦੱਸ ਨਹੀਂ ਸਕਦਾ ਬਹੁਤ ਜਿਆਦੀ ਲੋੜ ਆ ਬਸ ਆਪਾਂ ਹੁਣ ਵੀ ਮੈਂ ਕਹਿੰਨਾ ਆਪਾਂ ਇੰਟਰਵਿਊ ਵੀ ਭਾਵੇਂ ਛੱਡਿਏ ਆਪਾਂ ਪਹੁੰਚੀਏ ਅੱਜ ਸਾਰਾ ਦਿਨ ਤੁਸੀਂ ਸੇਵਾ ਨਿਭਾਓ ਸਾਨੂੰ ਘਰ ਦੱਸੋ ਜਿਹੜੇ ਘਰੇ ਲੋੜ ਆ ਆਪਾਂ ਮਾਇਆ ਉੱਥੇ ਪਹੁੰਚਦੀ ਕਰੀਏ ਵੀ ਉਹਨਾਂ ਦੇ ਅਗਲੇ ਕੰਮ ਨਾ ਰੁਕਣ ਬਸ ਠੀਕ ਆ ਹਾਲਾਤ ਤੇ ਮੈਂ ਵਾਰ-ਵਾਰ ਨਹੀਂ ਰਿਪੀਟ ਕਰਨਾ ਭਾਜੀ ਕਹਿਣ ਵਾਲੀ ਗੱਲ ਆ ਯਾਰ ਕੋਈ ਯਾਰ ਯਾਰ ਉਚਾਨਾ ਦਾ ਇੱਕ ਇੱਕ ਕਮਰਾ ਸਾਰਾ ਕੁਝ ਹੀ ਰੁੜ ਗਿਆ ਯਾਰ ਕਿੱਥੇ ਸੌਣਗੇ ਉਹ ਹਾਂ ਕਿੱਥੇ ਸੌਣਗੇ ਠੀਕ ਆ ਆ ਸਾਡੇ ਅਮਨਵੀਰ ਨੇ ਇਹਨਾਂ ਨੇ ਪ੍ਰੋਪਰ ਸਾਨੂੰ ਪ੍ਰੋਪਰ ਘਰ ਬਣ ਵੀਰੇ ਕਿੰਨੇ ਰਸ ਆ ਗਿਆ ਆਪਣੇ ਕੋਲ 10 10 15 ਤੋਂ 20 10 15 ਵੀਰੇ ਕੋਲ ਆ ਗਏ ਠੀਕ ਆ ਅੱਜ ਆਪਾਂ ਵੀਰੇ 100 ਘਰ ਕਵਰ ਕਰਨਾ ਮੇਰੀ ਗੱਲ ਸੁਣੋ ਸਾਰੇ ਆਪਾਂ ਇੰਟਰਵਿਊ ਤੇ ਵੀ ਹੁਣ ਟਾਈਮ ਨਾ ਲਾਈਏ ਬਾਈ ਜਿੱਦਾਂ ਕੱਲ ਅਸੀਂ ਅਸੀਂ ਗਏ ਸੀ ਬਾਈ ਕਿ ਗ੍ਰੰਥੀ ਸਿੰਘ ਉਹ ਕਹਿੰਦਾ 19 ਸਾਲ ਦਾ ਮੁੰਡਾ ਉਹਨੇ ਮਿਹਨਤ ਕਰ ਕਰੇ ਘਰ ਬਣਾਇਆ ਉਹ ਕਹਿੰਦਾ ਸਾਰਾ ਰੁੜ ਗਿਆ ਪਿੱਛੇ ਨਾਲ ਭਾਉ ਜੀ ਤੋਂ ਪੁੱਛੋ ਯਾਰ ਕੀ ਸਾਡਾ ਹਾਲਾਤ ਸੀ ਕੱਲ ਯਾਰ ਬਾਈ ਕੀ ਮਹਿਸੂਸ ਕੀ ਹੁੰਦਾ ਬਾਈ ਕਿਵੇਂ ਦਿਲੋਂ ਕੀ ਦੇਖਦੇ ਉੱਥੇ ਜਾ ਕੇ ਲੋਕਾਂ ਨਹੀਂ ਰਿਹਾ ਜਾਂਦਾ ਵੀਰੇ ਨਹੀਂ ਰਿਹਾ ਜਾਂਦਾ ਯਾਰ ਬੜਾ ਹੋਰ ਤਰ੍ਹਾਂ ਫੀਲ ਹੁੰਦਾ ਲੋਡ ਆ ਯਾਰ ਨਾਲ ਖੜੋ ਅੱਜ ਲੱਗਦਾ ਕਿ ਸਾਰੇ ਹਾਂਜੀ ਅੱਜ ਲੱਗਦਾ ਪੰਜਾਬ ਦੇ ਹੋਰ ਲੋਕਾਂ ਨੂੰ ਵੀ ਜਿਹੜੇ ਆ ਗਰਾਊਂਡ ਤੇ ਆ ਕੇ ਕੰਮ ਕਰਨ ਦੀ ਇਹਨਾਂ ਨਾਲ ਖੜਨ ਦੀ ਲੋੜ ਹੈ ਵੀਰੇ ਅਸੀਂ ਪੰਜਾਬ ਦੇ ਬੱਚਿਆਂ ਪੰਜਾਬ ਨੇ ਬਣਾਇਆ ਮੈਂ ਫਿਰ ਫਿਰ ਰਿਪੀਟ ਕਰੀ ਜਾਂਦਾ ਸਾਨੂੰ ਠੀਕ ਆ ਡਟ ਕੇ ਖੜਨ ਦੀ ਲੋੜ ਆ ਇਹ ਸਮਾਂ ਹੈ ਠੀਕ ਆ ਫਿਰ ਸਮਾਂ ਠੀਕ ਹੋ ਜਾਣਾ ਹੈ ਠੀਕ ਆ ਸਾਰਾ ਕੁਝ ਸਹੀ ਹੋ ਜਾਣਾ ਹੈ ਪਰ ਆਪਾਂ ਉਹ ਕਾਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਦੇਣ ਐਵੇਂ ਮੱਛਰਾਂ 'ਚ ਐਵੇਂ ਪਾਣੀ 'ਚ ਕਟਾਉਣੇ ਆ ਜੇ ਆਪਾਂ ਫਾਈਨੈਂਸ਼ੀਅਲੀ ਹੈਲਪ ਕਰ ਦਈਏ ਚਲੋ ਅਗਲੇ ਦਾ ਸਮਾਨ ਡੁੱਬ ਗਿਆ ਅਗਲੇ ਇਥੇ ਵਧੀਆ ਹੋਟਲ ਲੈ ਕੇ ਰਹਿ ਤੇ ਸਕਣ ਠੀਕ ਆ ਕਿਸੇ ਦਾ ਹੋਟਲਾਂ ਦੇ ਖਰਚੇ ਚੱਕ ਲਈਏ ਜਾਂ ਕੋਈ ਇੱਕ ਕੁਝ ਧਰਮਸ਼ਾਲਾ ਪ੍ਰੋਵਾਈਡ ਕਰ ਦਈਏ ਮਹੀਨਾ ਦਾ ਇੱਕ ਉਹਨਾਂ ਨੂੰ ਸੇਵ ਕਰੀਏ ਯਾਰ ਮੈਂ ਉਥੇ ਮੱਛਰਾਂ ਨਾਲ ਬਿਮਾਰ ਹੋ ਜਾਣੇ ਯਾਰ ਲੋਕੀ ਤੁਹਾਨੂੰ ਲੱਗਦਾ ਕੈਂਜੀ ਉਹ ਤੁਰਾਵਾ ਡਾਇਰੈਕਟ ਜਿੱਧਾ ਜਾ ਕੇ ਤੁਸੀਂ ਕੈਸ਼ ਦੇ ਰਹੇ ਹੋ ਐਦਾਂ ਸਹੀ ਤਰੀਕੇ ਨਾਲ ਸੇਵਾ ਜਿਹੜੀ ਹੈ ਸਹੀ ਲੋਕੀ ਮੈਨੂੰ ਨਹੀਂ ਵੀਰੇ ਪਤਾ ਕੀ ਹੈ ਉਹਨਾਂ ਐਨਜੀਓ ਨੂੰ ਦਵਾਂਗੇ ਵਿੱਚ ਦਿਲ ਨੂੰ ਨਹੀਂ ਸਕੂਨ ਆਊਗਾ ਯਾਰ ਠੀਕ ਆ ਹੁਣ ਟਰੈਕਟਰ ਦਿੱਤੇ ਆ ਸੀ ਟਰੈਕਟਰ ਇੱਕ ਐਨਜੀਓ ਨੂੰ ਦਿੱਤੇ ਆ ਉਹ ਨਾ ਮੇਰਾ ਪਿਆਰ ਆ ਪਰ ਹੁਣ ਅਗਲੇ ਵੀ ਟਰੈਕਟਰ ਅਸੀਂ ਜਿੰਨੇ ਕਿਉਂਕਿ ਮੈਂ ਨਾ ਮੈਂ ਵੀਰੇ ਸੰਤਾਂ ਨੂੰ ਬਹੁਤ ਮੰਨਦਾ ਠੀਕ ਆ ਜਿਵੇਂ ਸਾਡੇ ਹੰਸਾਲੀ ਸਾਹਿਬ ਸੰਤ ਹੋ ਗਏ ਮੈਂ ਅਸੀਂ ਆ ਕੀਤਾ ਹੁੰਦਲ ਵੀਰੇ 10000 ਟਰੈਕਟਰ ਆਪਾਂ ਸੰਤਾਂ ਨੂੰ ਦਈਏ ਜਿੰਨੂੰ ਵੀ ਲੋੜ ਆ ਬਹੁਤ ਸੰਤਾਂ ਤੋਂ ਕਿਉਂ ਆ ਮੰਨ ਵੀਰੇ ਕਿੱਥੇ ਚਲ ਗਿਆ ਵੀ ਆਪਾਂ ਸੰਤਾਂ ਤੋਂ ਸਾਰਾ ਕੁਝ ਚੱਕ ਲੈਣਾ ਭਾਜੀ ਸਿਰ ਤੇ ਤੁਸੀਂ ਪਰਨਾ ਬਣ ਕੇ ਆਏ ਹੋ ਹਨਾ ਇੱਕ ਅਲੱਗ ਜੀ ਤਾਕਤ ਵੀ ਮਹਿਸੂਸ ਹੁੰਦੀ ਆ ਉਹ ਵੀਰੇ ਮੈਨੂੰ ਕੁਝ ਨਹੀਂ ਮਹਿਸੂਸ ਹੋ ਰਹਾ ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਯਾਰ ਲੋਕਾਂ ਦਾ ਐਡਾ ਗਲਤ ਚੱਲੀ ਜਾਂਦਾ ਯਾਰ ਸਟ्रेस ਜਾਂ ਆਪਾਂ ਅੱਜ ਆ ਪਤਾ ਕੀ ਆ ਆਪਾਂ ਇੰਟਰਵਿਊ ਨੂੰ ਬੰਦ ਕਰੀਏ ਆਪਾਂ ਆਖਰੀ ਆਖਰੀ ਸਵਾਲ ਹੈ ਸੀਐਮ ਹਾਂਜੀ ਆਖਰੀ ਸਵਾਲ ਆ ਮਾਨ ਸਾਹਿਬ ਨੂੰ ਤੁਸੀਂ ਝੋਟਾ ਪੁੱਤ ਦੱਸ ਰਹੇ ਹੋ ਪੰਜਾਬ ਨਾਲ ਕਿਹੜੀ ਗੱਲ ਖਾਸੀਤ ਲੱਗਦੀ ਹੈ ਕਿ ਠੀਕ ਆ ਮਾਨ ਸਾਹਿਬ ਇੱਕ ਰੀ ਬਿਮਾਰ ਹੋਇਆ ਮੈਂ ਕਹਿੰਦਾ ਠੀਕ ਹੋਣ ਠੀਕ ਆ ਮੈਂ ਮੇਰੀ ਅਜ ਤੱਕ ਕਦੇ ਮਾਨ ਸਾਹਿਬ ਨਾਲ ਗੱਲ ਨਹੀਂ ਹੋਈ ਠੀਕ ਆ ਮੈਨਾਂ ਦਾ ਇੱਕ ਵਾਰੀ 2016 ਮਾਨ ਸਾਹਿਬ ਦਾ ਫੋਨ ਆਇਆ ਈ ਮੈਨੂੰ ਠੀਕ ਆ ਬਾਕੀ ਉਹਨਾਂ ਉਹਨਾਂ ਦੀ ਮੈਨੂੰ ਇੱਕ ਚੀਜ਼ ਵਧੀਆ ਲੱਗਦੀ ਆ ਵੀ ਉਹ ਫਟਾਫਟ ਕੰਮ ਬਸ ਵੀ ਦਿਮਾਗ 'ਚ ਗੱਲ ਆਈ ਫਟਾਫਟ ਕਰ ਦਿੰਦੇ ਆ ਠੀਕ ਆ ਮੈਂ ਮਾਨ ਸਾਹਿਬ ਨੂੰ ਇੱਕੋ ਅਪੀਲ ਕਰਦਾ ਹੁਣ ਆਪਾਂ ਵੀ ਜਿਹੜੇ ਕਰਜ਼ੇ ਆ ਜਿਹਨੇ ਨਿੱਕੇ ਜਿੰਮੇਦਾਰ ਦੇ ਕਿਸੇ ਦਾ 20-2000 ਰੁਪਿਆ ਮਤਲਬ ਮਹੀਨੇ-ਮਹੀਨੇ ਦੀ ਕਿਸ਼ਤ ਹੁੰਦੀ ਹੋਣੀ ਜੇ ਕਰਜ਼ਾ ਹੁੰਦਾ ਕਿ 6 ਮਹੀਨਿਆਂ ਦੀ ਸ਼ਮਾਈ ਹੁੰਦੀ ਆ ਸ਼ਮਾਈ ਆਪਾਂ ਮਾਨ ਸਾਹਿਬ ਨੂੰ ਵੀ ਆਪਾਂ ਉਹ ਲੋਕਾਂ ਦੀਆਂ ਬਸ ਆਪਾਂ ਮਾਫ ਕਰ ਦਈਏ ਠੀਕ ਆ ਬਾਕੀ ਸਾਡਾ ਛੋਟਾ ਐਸੀਐਮਾ ਸਾਡੀ ਇੰਡਸਟਰੀ ਦਾ ਹੀਰਾ 100% ਨਿੱਕੇ ਜਿੰਮੇਦਾਰਾਂ ਦੇ ਤੁਸੀਂ ਵੇਖਿਓ ਮਹੀਨੇ ਤੱਕ ਕਰਜ਼ੇ ਮਾਫ ਹੋਣਗੇ ਜੀ ਇੱਕ ਭਾਜੀ ਸਵਾਲ ਹੋਰ ਆ ਜਿਸ ਤਰ੍ਹਾਂ ਤੁਸੀਂ ਹੁਣ ਬਹੁਤ ਭਾਵੁਕ ਹੋ ਇਮੋਸ਼ਨਲ ਤੁਹਾਨੂੰ ਦੁੱਖ ਲੋਕਾਂ ਦੇਖ ਰਿਹਾ ਬਾਈ ਜੀ ਨਹੀਂ ਬਾਈ ਯਾਰ ਲੋਕੀ ਵਿਚਾਰੇ ਮੇਰੇ ਉਥੇ ਕਿਵੇਂ ਮਿੰਦਾ ਨਹੀਂ ਪਾਣੀ ਚ ਯਾਰ ਮੱਝਾਂ ਚ ਉਥੇ ਵੀਰੇ ਇੰਨੀ স্মੈਲ ਸੀ ਕਿਉਂਕਿ ਉਹ ਮਸ ਸੀ ਨਾ ਵੀਰੇ ਇੰਨੀ ਹੁਮਸ ਉੱਥੇ ਵਿਚਾਰੀ ਬਜ਼ੁਰਗ ਬੀਬੀ ਯਾਰ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਘਰੇ ਚੱਲੋ ਤੁਸੀਂ ਚੰਡੀਗੜ੍ਹ ਜਾਣ ਦੀ ਗੱਲ ਕਰ ਰਹੇ ਹੋ ਨਾ ਬਾਈ ਮੈਂ ਤਾਂ ਯਾਰ ਮੈਂ ਆ ਵੀਰੇ ਮੇਰੇ ਤੋਂ ਨਹੀਂ ਆਪਾਂ ਵੀਰੇ ਆਪਣਾ ਬਹੁਤ ਬਹੁਤ ਵੱਡਾ ਦਿਲ ਆ ਹੋਰ ਹਿਸਾਬ ਚ ਪਰ ਮੈਂ ਮੈਂ ਆ ਚੀਜ਼ਾਂ ਨਹੀਂ ਦੇਖ ਸਕਦਾ ਪਤਾ ਨਹੀਂ ਕਿਉਂ ਵੀਰੇ ਨਹੀਂ ਡਾਲਰੇਡ ਹੁੰਦੀਆਂ ਤੇ ਤੁਸੀਂ ਚੜ ਕੇ ਗਾਦੇ ਹੋ ਤਾਂ ਕਦੇ ਲੱਗਿਆ ਸੀ ਤਾਂ ਲੋਕਾਂ ਚ ਜਾਓਗੇ ਉਹ ਵੀਰੇ ਯਾਰ ਪਤਾ ਕੀ ਆ ਵੀਰੇ ਲੱਗਣ ਵਾਲੀ ਕੀ ਗੱਲ ਆ ਲੋੜ ਐ ਪੰਜਾਬ ਨੂੰ ਆਪਾਂ ਨਾਲ ਖੜੇ ਆ ਇਹ ਤਾਂ ਇਹ ਚੀਜ਼ਾਂ ਚਲੋ ਲੱਗਣੇ ਆਲੇ ਆ ਥੋੜੀ ਹੁੰਦੀਆਂ ਚਲੋ ਆਪਣਾ ਹੁਣ ਮਹਾਰਾਜ ਨੇ ਵਕਤ ਪਾਤਾ ਉਹ ਕੋਈ ਕਿਤੇ ਕਿਸੇ ਦੇ ਹੱਥ ਥੋੜੀ ਹੈ ਵੀਰੇ ਆਪਾਂ ਆ ਇੰਨਾ ਕਹਿ ਵੀ ਆਪਾਂ ਨਾਲ ਖੜੀਏ ਡਟ ਕੇ ਪੰਜਾਬ ਦੇ ਅੱਜ ਪਤਾ ਕੀ ਆ ਮੈਂ ਕਹਿੰਨਾ ਮੈਂ ਕਹਿੰਨਾ ਲੱਖ ਲੱਖ ਦੀ ਵੀ 50 50000 ਦੀ ਵੀ ਇੱਕ ਘਰ ਦੀ ਮਦਦ ਹੋ ਗਈ ਆਪਾਂ 100 ਘਰ ਪਹੁੰਚ ਪਹੁੰਚਾਈਏ ਅੱਜ ਠੀਕ ਹੈ ਛੇਤੀ ਛੇਤੀ ਚਲੋ ਆਜੋ ਆਜੋ ਭਾਈ ਸੋ ਭਾਈ ਸੋ ਬਈ ਇੱਥੇ ਕੇ ਰੱਖੋ ਕੰਮ ਯਾਰ ਸੋ ਮਨਕੀਰ ਤਾਲਪ ਭਾਈ ਸਾਡੇ ਨਾਲ ਮੌਜੂਦ ਸਨ ਗੱਲਬਾਤ ਕੀਤੀ ਨਾਲ ਤਾਂ ਉਹਨਾਂ ਨੇ ਕਿਹਾ ਕਿ ਹਰ ਇੱਕ ਘਰ ਤੱਕ ਮਦਦ ਪਹੁੰਚਾਈ ਤੇ ਹਰ ਇੱਕ ਘਰ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ